ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਮੈਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣਾ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਜਿਹੜਾ ਆਪਾਂ ਟੌਪਿਕ ਲੈਤਾ ਉਹ ਲੇਡੀ ਸੂਟ ਦਾ, ਕਿਉਂਕਿ ਭੈਣਾਂ ਜ਼ਿਆਦਾ ਲੇਡੀ ਸੂਟ ਸਿੱਖ ਕੇ ਖੁਸ਼ ਆ। ਤਾਂ ਆਪਾਂ ਇਕੱਲੀ ਸ਼ਰਟ ਹੀ ਕੱਟਣੀ ਅੱਜ। ਤਾਂ ਆਹ ਦੇਖੋ, ਪਹਿਲਾਂ ਇਹਦੇ ਉੱਪਰ ਕੀ ਹੁੰਦਾ, ਕਢਾਈ ਕਰਵਾਈ ਹੋਈ ਹੈ ਭੈਣ ਨੇ, ਠੀਕ ਆ। ਇੱਧਰ ਵੀ ਕਢਾਈ ਆ ਤੇ ਬਾਹਾਂ ਤੇ ਵੀ ਆ। ਇਹ ਚੀਜ਼ ਨੂੰ ਪਹਿਲਾਂ ਆਪਾਂ ਨੇ ਬਿਉਂਤਣਾ ਹੁੰਦਾ ਵੀ ਲੰਬਾਈ ਆ ਜਾਊਗੀ ਜਾਂ ਨਹੀਂ ਆਊਗੀ, ਕਿਉਂਕਿ ਜਿਹੜੀ ਲੰਬਾਈ ਹੈ ਇਹਨਾਂ ਦੀ ਉਹ ਬਹੁਤ ਜ਼ਿਆਦਾ ਹੈ, 45 ਇੰਚ ਲੰਬਾਈ ਹੈ, ਠੀਕ ਆ। ਪਹਿਲਾਂ ਮੈਂ ਸਾਰੇ ਨਿਸ਼ਾਨ ਚੈੱਕ ਕਰ ਲਏ। ਆ ਦੇਖੋ, ਆਹ ਲਾ ਲਿਆ ਪਹਿਲਾਂ, ਇਸ ਤੋਂ ਬਾਅਦ ਆਹ ਲਾ ਲਿਆ, ਇਸ ਤੋਂ ਬਾਅਦ ਬਾਹਾਂ ਦਾ ਲਾ ਲਿਆ, ਵੀ ਸਾਰੇ ਸਹੀ ਆ ਰਹੇ ਨਾ। ਸਾਰੇ ਨਿਸ਼ਾਨ ਪਹਿਲਾਂ ਚੈੱਕ ਕਰਕੇ ਬਿਉਂਤ ਲਿਆ ਕਰੋ ਵੀ ਆ ਜਾਊ ਜਾਂ ਨਹੀਂ ਆਉਂਦਾ, ਉਸ ਤੋਂ ਬਾਅਦ ਤੁਸੀਂ ਕੰਮ ਨੂੰ ਸ਼ੁਰੂ ਕਰਨਾ ਗਾ, ਠੀਕ ਆ। ਤਾਂ ਆਪਾਂ ਟਾਈਮ ਵੇਸਟ ਕਰਦੇ ਹੋਏ ਨਾ ਜਲਦੀ ਜਲਦੀ ਵੀਡੀਓ ਬਣਾਉਣੇ ਹੈਗੇ। ਜੇ ਫਿਰ ਵੀ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੁਬਾਰੇ ਕਮੈਂਟ ਕਰਕੇ ਪੁੱਛ ਲਿਆ ਕਰੋ। ਨਹੀਂ ਕਮੈਂਟ ਕਰਨਾ ਆਉਂਦਾ ਤਾਂ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਕੇ ਵੀ ਪੁੱਛ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਆਪਦਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਨਹੀਂ ਕਰਵਾਇਆ, ਉਹ ਗਰੁੱਪ ਦੇ ਵਿੱਚ ਐਡ ਕਰਵਾ ਲਓ। ਬਿਲਕੁਲ ਫ੍ਰੀ ਸੇਵਾ, ਕੋਈ ਭੈਣ ਇਹ ਨਾ ਸੋਚੇ ਵੀ ਗਰੁੱਪ ਦੇ ਵਿੱਚ ਐਡ ਹੋਣ ਨਾਲ ਕੋਈ ਪੈਸੇ ਕੱਟੇ ਜਾਣਗੇ ਜਾਂ ਕੋਈ ਹੋਰ, ਹਨਾ। ਤਾਂ ਆ ਜਾਓ ਇੱਕ ਵਾਰੀ ਆਪਾਂ ਇਹਦਾ ਮੈਂ ਤੁਹਾਨੂੰ ਫਟਾਫਟ ਨਾਪ ਦਿਖਾ ਦਿਆਂ ਕਿੰਨਾ ਭੈਣ ਦਾ। 45 ਲੰਬਾਈ ਆ, ਇੱਧਰ ਮਾਰੋ ਕੈਮਰਾ। 20 ਇੰਚ ਬਾਂਹ, ਮੂਹਰੀ ਹੈਗੀ ਬਾਂਹ ਦੀ 6.5, ਤੀਰਾ ਹੈਗਾ 11.5, ਛਾਤੀ ਉੱਪਰੋਂ ਹੈਗੀ ਆ 18.5, ਕਮਰ 15.5, ਜਿਹੜਾ ਘੇਰਾ ਕਮੀਜ਼ ਦਾ ਸ਼ਰਟ ਦਾ ਉਹ 20 ਇੰਚ ਆ, ਹਿੱਪ 20.5 ਆ, ਅੱਧਾ ਇੰਚ ਹਿੱਪ ਜ਼ਿਆਦਾ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਪਲੋਈਆਂ ਤਿਆਰ ਹੈਗੀਆਂ 9.75 ਤੇ, ਮੋਢਾ ਹੈਗਾ 17 ਇੰਚ ਤਿਆਰ, ਅਗਲਾ ਗਲਾ 6 ਇੰਚ ਆ ਤੇ ਬੈਕ ਗਲਾ 5 ਇੰਚ ਆ, ਕੂਹਣੀ 12.5, ਠੀਕ ਆ। ਸਾਈਡ ਸਿਲਾਈ ਭੈਣੋ ਲਾਜ਼ਮੀ ਮਿਣ ਲਿਆ ਕਰੋ। ਜੇ ਕੋਈ ਭੈਣ ਮੇਰੀ ਵੀਡੀਓ ਦੇਖਦੀ ਆ ਜਾਂ ਭਰਾ ਮੇਰੀ ਵੀਡੀਓ ਦੇਖਦਾ ਤਾਂ ਸਾਈਡ ਸਿਲਾਈ ਲਾਜ਼ਮੀ ਮਿਣ ਲਿਆ ਕਰੋ। 14.5 ਇੰਚ ਸਾਈਡ ਸਿਲਾਈ ਆ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਇਹਦਾ ਆਪਾਂ ਸੈਂਟਰ ਕੱਢਾਂਗੇ। ਪ੍ਰੈਸ ਆਪਣੇ ਕੋਲ ਗਰਮ ਆ, ਜੇ ਲੋੜ ਪਊ ਨਾਲ ਦੀ ਨਾਲ ਪ੍ਰੈਸ ਮਾਰੀ ਚੱਲਾਂਗੇ। ਲਓ ਜੀ, ਕਢਾਈ ਦੇ ਉੱਪਰ ਆਪਾਂ ਨੇ ਕਢਾਈ ਸਹੀ ਕਰ ਲੈਣੀ ਉਸੇ ਤਰ੍ਹਾਂ ਹੀ। ਸਭ ਤੋਂ ਪਹਿਲਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਕੱਪੜਾ ਵਿਉਂਤਣਾ ਜ਼ਰੂਰੀ ਹੁੰਦਾ ਗਾ, ਕਿਉਂਕਿ ਲੰਬਾਈ ਬਹੁਤ ਜ਼ਿਆਦਾ ਆ। ਆਪਾਂ ਨੇ ਸਾਰਾ ਕੱਪੜਾ ਵਿਉਂਤ ਕੇ ਫਿਰ ਹੀ ਸ਼ੁਰੂ ਕੀਤਾ। ਕਿਸੇ ਭੈਣ ਨੇ ਇਹ ਗਲਤੀ ਨਹੀਂ ਕਰਨੀ ਜਾਂ ਭਰਾ ਨੇ, ਕਿ ਵੀ ਨਵੇਂ ਨਵੇਂ ਆਪਾਂ ਕੰਮ ਸਿੱਖੇ ਹੁੰਦੇ, ਗਲਤੀ ਹੋ ਜਾਂਦੀ ਕਿਸੇ ਤੋਂ ਵੀ, ਹਨਾ। ਤਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕੱਪੜਾ ਵਿਉਂਤਣਾ ਤੇ ਮਿਣਨਾ ਲਾਜ਼ਮੀ ਜ਼ਰੂਰੀ ਹੁੰਦਾ ਗਾ। ਬਾਕੀ ਜੇ ਕਿਸੇ ਭੈਣ ਨੇ ਇਹ ਸੂਟ ਦੀ ਨਾਪ ਦੀ ਵੀਡੀਓ ਦੇਖਣੀ ਹੈ ਤਾਂ ਦੂਸਰੇ ਚੈਨਲ ਤੇ ਜਾ ਕੇ, ਅਮਰਤ ਟੇਲਰ ਸਿਵੀਆਂ ਵਾਲੇ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਨਾਪ ਇਹਦਾ ਕਿਵੇਂ ਕਿਵੇਂ ਆਪਾਂ ਨੇ ਲਿੱਤਾ ਸੀਗਾ। ਇਸ ਤਰ੍ਹਾਂ ਨਾ ਬੂਟੀਆਂ ਨੂੰ ਇੱਕ ਦੂਜੀ ਦੇ ਉੱਪਰ ਚੰਗੀ ਤਰ੍ਹਾਂ ਸਹੀ ਕਰ ਲਿਆ ਕਰੋ।
ਠੀਕ ਆ, ਤਾਂ ਕਿ ਇੱਧਰ ਉੱਧਰ ਹੱਲੇ ਨਾ, ਬਿਲਕੁਲ ਸੈਂਟਰ ਕੱਢ ਕੇ ਇਹਦਾ ਕੱਪੜੇ ਦਾ ਐਂ ਆਪਾਂ ਟੋਹ ਕੇ ਸਾਰੀਆਂ ਬੂਟੀਆਂ ਇੱਕ ਦੂਜੇ ਦੇ ਉੱਪਰ ਕਰ ਲੈਣੀਆਂ ਚੰਗੀ ਤਰ੍ਹਾਂ। ਇਹ ਨਹੀਂ ਹੈ ਵੀ ਆਪਣੀ ਜਿਹੜੀ ਬੂਟੀ ਹੈ ਕੋਈ ਕਿੱਧਰ ਫਿਰਦੀ, ਕੋਈ ਕਿੱਧਰ ਫਿਰਦੀ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਹੈ। ਲਓ ਜੀ, ਹੁਣ ਆਪਾਂ ਇੱਥੋਂ ਮਿਣਾਂਗੇ ਟੋਟਲ ਕੱਪੜਾ ਕਿੰਨਾ ਆਪਣੇ ਕੋਲੇ, 13.5, 13.5, ਇੱਥੋਂ ਵੀ ਕਿੰਨਾ 13.5। ਸਾਰੇ ਨੂੰ ਚੰਗੀ ਤਰ੍ਹਾਂ ਮਿਣਤੀ ਮਾਰ ਕੇ ਜੇ ਸੂਤ ਭਰ ਵੀ ਵੱਧ ਉਹਨਾਂ ਨੂੰ ਸੈੱਟ ਕਰ ਲਿਆ ਕਰੋ, ਅਣਦੇਖਿਆ ਨਾ ਕਰਿਆ ਕਰੋ। ਫਿਰ ਕੀ ਹੁੰਦਾ, ਜੇ ਮੈਂ ਤੁਹਾਨੂੰ ਦੱਸਿਆ ਵੀ ਇੱਕ ਬੂਟੀ ਇੱਧਰ ਉੱਧਰ ਵੀ ਜਾ ਵੜੀ ਤਾਂ ਫਿਰ ਬੁਰਾ ਲੱਗਦਾ, ਹਨਾ। ਲਓ ਜੀ, 13.5, 13.5, 13.5, ਠੀਕ ਆ। ਹੁਣ ਆਪਾਂ ਇਹਦੇ ਵਿਚਾਲੇ ਕਰੀਜ਼ ਪਾਵਾਂਗੇ ਇਸ ਤਰ੍ਹਾਂ, ਵਿਚਾਲੇ ਕਰੀਜ਼ ਲਾਜ਼ਮੀ ਪਾ ਲਿਆ ਕਰੋ, ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ, ਹਨਾ। ਤੇ ਨਾਲੇ ਜਦੋਂ ਆਪਾਂ ਗਲਾ ਪੇਸਟਿੰਗ ਕਰਨਾ, ਬਣਾਉਣਾ, ਪਲੋਈਆਂ, ਸਾਰਾ ਨਿਸ਼ਾਨ ਵਧੀਆ ਚੱਕੇ ਜਾਂਦੇ ਆ। ਸਾਰੇ ਕੱਪੜੇ ਤੇ ਪ੍ਰੈਸ ਮਾਰ ਲਿਆ ਕਰੋ, ਭਾਵੇਂ ਕਿਸੇ ਵੀ ਪ੍ਰਕਾਰ ਦਾ ਕੱਪੜਾ। ਕਈ ਵਾਰੀ ਕੱਪੜੇ ਨੇ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਸੁੰਗੜਨਾ ਤਾਂ ਸੁੰਗੜ ਜਾਂਦਾ, ਜੇ ਮਾੜਾ ਮੋਟਾ ਵਧਣਾ ਤਾਂ ਵਧ ਜਾਂਦਾ, ਹਨਾ। ਪ੍ਰੈਸ ਮਾਰਨ ਦੇ ਨਾਲ ਬਹੁਤ ਸਾਰੇ ਕੱਪੜੇ ਆਉਂਦੇ ਆ, ਜ਼ਿਆਦਾ ਕੱਪੜੇ ਇਸ ਤਰ੍ਹਾਂ ਹੀ ਆਉਂਦੇ ਜਿਹੜੇ ਸੁੰਗੜ ਜਾਂਦੇ ਆ। ਲਓ ਜੀ, ਆਪਾਂ ਪ੍ਰੈਸ ਮਾਰ ਕੇ ਉਹਨੂੰ ਸੈੱਟ ਕਰ ਲਿਆ। ਇੱਥੋਂ ਆਪਾਂ ਨੇ ਇਹਦੀ ਲੰਬਾਈ ਚੱਕਣੀ ਹੈ ਜਿੱਥੋਂ ਆਪਣੀ ਆ ਕਢਾਈ ਖਤਮ ਹੁੰਦੀ ਹੈ, ਠੀਕ ਆ। 45 ਲੰਬਾਈ ਆ, ਆਪਾਂ ਨੇ ਅੱਧਾ ਇੰਚ ਗਲੇ ਦੇ ਵਿੱਚ ਕੱਪੜਾ ਆਊਗਾ ਉੱਥੇ ਉੱਪਰ 45.5 ਤੇ ਆਪਾਂ ਨਿਸ਼ਾਨ ਲਾ ਲਿਆ ਇਹ ਆ, ਠੀਕ ਆ। ਇਸ ਜਗ੍ਹਾ ਤੋਂ 45.5, ਇੱਧਰ ਮਾਰੋ ਕੈਮਰਾ, ਹਾਂਜੀ 45.5। ਸਿੱਧਾ ਨਿਸ਼ਾਨ ਤੁਸੀਂ ਹੱਥ ਨਾਲ ਵੀ ਲਾ ਸਕਦੇ ਹੋ, ਜੇ ਨਹੀਂ ਤਾਂ ਫੱਟੀ ਦੇ ਨਾਲ ਸਿੱਧਾ ਨਿਸ਼ਾਨ ਲਾ ਸਕਦੇ ਹੋ ਇਸ ਤਰ੍ਹਾਂ, ਠੀਕ ਆ। ਹੁਣ ਤੀਰਾ ਇਸ ਭੈਣ ਦਾ ਹੈਗਾ 11.5 ਇੰਚ, ਤੇ ਇੱਥੋਂ 11.5 ਆਪਾਂ ਕਿੰਨਾ ਕਰਾਂਗੇ, 6.1, 12.5 ਤੋਂ ਥੋੜ੍ਹਾ ਜਿਹਾ ਮਰਦਾ ਰੱਖਿਆ ਕਰੋ, ਪੂਰਾ 12.5 ਨਹੀਂ ਰੱਖਣਾ। 6.25 ਤੇ 12.5 ਬਣ ਜਾਂਦਾ, ਆਪਾਂ 6.1 ਰੱਖ ਲਿਆ। ਇਹ ਆ ਜਿਹੜਾ ਮੋਢਾ ਇਸ ਭੈਣ ਦਾ ਨੀਚੇ ਨੂੰ ਕਿੰਨਾ ਪਊਗਾ ਉਹ 7 ਇੰਚ, ਇੱਥੋਂ ਆਪਾਂ 7 ਇੰਚ ਤੇ ਲਾਵਾਂਗੇ ਨਿਸ਼ਾਨ, ਠੀਕ ਹੈ, ਬਿਲਕੁਲ ਸਿੱਧਾ। ਤੇ ਇੱਧਰ ਨੂੰ ਵੀ ਆਪਾਂ ਨੇ, ਠੀਕ ਹੈ, 7 ਦੀ ਲਾ ਲਿਆ। ਹੁਣ ਜਿਹੜੀ ਛਾਤੀ ਆ ਉਹ 9.25 ਆ, ਇੱਥੋਂ ਆਪਾਂ 9.5 ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਪਲੇਟ ਪੈ ਕੇ ਇੱਥੋਂ ਥੋੜ੍ਹਾ ਭੀੜਾ ਹੋ ਜਾਂਦਾ ਸੂਟ। 9.25 ਦੀ ਬਜਾਏ ਤੇ ਆਪਾਂ 9.5 ਤੇ ਨਿਸ਼ਾਨ ਲਾ ਲਿਆ। ਜਿੰਨਾ ਮਾਰਜਨ ਤੁਸੀਂ ਰੱਖਣਾ 2 ਇੰਚ ਰੱਖ ਲਿਆ ਕਰੋ, ਬਾਹਲਾ ਨਾ ਰੱਖਿਆ ਕਰੋ। ਤੇ ਇੱਥੋਂ ਜਿਹੜੀ ਤੁਸੀਂ ਗਲਾਈ ਦੇਣੀ ਹੈ 1 ਇੰਚ ਦੀ ਬਹੁਤ ਆ, ਠੀਕ ਆ। ਲਓ ਜੀ, ਇਸ ਗਲਾਈ ਨੂੰ ਇਹਦੇ ਨਾਲ ਆਰਾਮ ਦੇ ਨਾਲ ਮਿਲਾ ਦੇਣਾ। ਹੁਣ ਸਾਈਡ ਸਿਲਾਈ ਜਿਹੜੀ ਹੈਗੀ ਆ ਇਸ ਭੈਣ ਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 14.5 ਆਪਾਂ ਕਿੰਨੇ ਤੇ ਲਾਵਾਂਗੇ ਨਿਸ਼ਾਨ, 15.5 ਇੰਚ ਤੇ। ਤੇ ਹਿੱਪ ਹੈਗੀ 20.5 ਇੰਚ। ਆਪਾਂ ਇਹਨਾਂ ਦੀ ਆਹ ਵਾਲੀ ਕੱਢਣੀ ਹੈਗੀ ਸਾਈਡ ਤੇ ਪਾਈਪਿੰਗ ਦੀ, ਹੈ ਨਾ। ਤਾਂ ਇਹਦੇ ਵਾਸਤੇ ਆਪਾਂ ਨੇ 4 ਇੰਚ ਵੱਧ ਰੱਖਾਂਗੇ ਕਿਉਂਕਿ ਵਿੱਚ ਪਾਉਣੀ ਹੈ ਇਹ। ਜੇ ਨੀਚੇ ਰੱਖ ਕੇ ਲਾਉਣੀ ਹੋਵੇ ਫਿਰ 3 ਇੰਚ ਨਹੀਂ ਸਰ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 20.5 ਤੇ 4 24.5, ਯਾਨੀ ਕਿ 12.25 ਇੰਚ। 4 ਇੰਚ ਵੱਧ ਕਰ ਲਿਆ ਕਰੋ ਜਿਨ੍ਹਾਂ ਨੇ ਕੋਈ ਇਸ ਤਰ੍ਹਾਂ ਲੈਸ ਵਗੈਰਾ ਜਾਂ ਕੋਈ ਪਾਈਪਿੰਗ ਵਗੈਰਾ ਕੱਢਣੀ ਹੁੰਦੀ ਆ। ਤਾਂ ਆਪਾਂ ਕਿੰਨਾ ਕਰ ਲਿਆ 12.25, ਨੀਚੇ ਤੋਂ ਆਪਾਂ ਰੱਖਾਂਗੇ 12 ਇੰਚ ਕਿਉਂਕਿ ਥੋੜ੍ਹਾ ਜਿਹਾ ਇਹਨਾਂ ਦਾ ਘੇਰ ਘੱਟ ਆ। ਲਓ ਜੀ, ਠੀਕ ਆ। ਹੁਣ ਸਾਰੇ ਨਿਸ਼ਾਨ ਆਪਾਂ ਫੱਟੀ ਦੇ ਨਾਲ ਚੱਕ ਲਾਂਗੇ ਤਾਂ ਕਿ ਬਿਲਕੁਲ ਸਫਾਈ ਆਵੇ ਕੱਟਣ ਤੇ।
ਇਸ ਤਰ੍ਹਾਂ ਇੱਥੇ ਨਿਸ਼ਾਨ ਲਾ ਲਿਆ ਆਪਾਂ। ਇਸ ਤੋਂ ਬਾਅਦ ਆਪਾਂ ਨੇ ਇੱਥੋਂ ਫੜ ਕੇ ਇੱਕ ਨਿਸ਼ਾਨ ਇੱਥੇ। ਲਓ ਜੀ, ਜੇ ਕਿਸੇ ਵੀ ਭੈਣ ਦੇ ਦਿਮਾਗ ਦੇ ਵਿੱਚ ਕੋਈ ਸਵਾਲ ਹੁੰਦਾ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਰਿਆ ਕਰੋ, ਤਾਂ ਕਿ ਜਦੋਂ ਵੀ ਆਪਾਂ ਵੀਡੀਓ ਬਣਾਉਂਦੇ ਤੁਹਾਡੇ ਸਾਰੇ ਸਵਾਲ ਪੜ੍ਹ ਕੇ ਫੇਰ ਹੀ ਮੈਂ ਵੀਡੀਓ ਬਣਾਉਣ ਲੱਗਦਾ ਹੁੰਦਾ, ਹਨਾ। YouTube 'ਤੇ ਜਿੰਨੇ ਵੀ ਤੁਸੀਂ ਕਮੈਂਟ ਕਰਦੇ ਹੋ, ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਫਿਰ ਮੈਂ ਵੀਡੀਓ ਅੱਗੇ ਸ਼ੁਰੂ ਕਰਦਾ ਹੁੰਦਾ। ਕੋਈ ਵੀ ਕਿਸੇ ਵੀ ਭਾਵੇਂ ਸਿਲਾਈ ਦੀ ਹੋਵੇ ਜਾਂ ਕਟਾਈ, ਜਿਹੜੀ ਜਿਹੜੀ ਚੀਜ਼ਾਂ ਦੀ ਤੁਹਾਨੂੰ ਦਿੱਕਤ ਆਉਂਦੀ ਆ ਜਾਂ ਜਿਹੜੀ ਚੀਜ਼ ਦੀ ਮੇਰੀ ਤੁਹਾਨੂੰ ਸਮਝ ਨਹੀਂ ਆਉਂਦੀ, ਉਹ ਤੁਸੀਂ ਦੱਸਿਆ ਕਰੋ, ਬਾਈ ਸਾਨੂੰ ਆਹ ਚੀਜ਼ ਦਾ ਥੋੜ੍ਹੀ ਸਮਝ ਨਹੀਂ ਆਉਂਦੀ, ਤੁਸੀਂ ਕਾਹਦੇ ਹਿਸਾਬ ਨਾਲ ਲਾਉਣੀ ਹੋ, ਹਨਾ। ਉਹ ਚੀਜ਼ ਲਾਜ਼ਮੀ ਦੱਸ ਦਿਆ ਕਰੋ ਤਾਂ ਕਿ ਮੈਨੂੰ ਹੋਰ ਵੀ ਸੌਖਾ ਹੋ ਜੇ ਵੀ ਤੁਹਾਨੂੰ ਕਿੱਥੇ ਕਿੱਥੇ ਦਿੱਕਤ ਆਉਂਦੀ ਆ। ਜੇ ਕੱਪੜਾ ਹਲਦਾ ਤਾਂ ਇੱਥੇ ਸੂਈ ਲਾ ਲਿਆ ਕਰੋ। ਇਹ ਕੱਪੜਾ ਹਲਦਾ ਨਹੀਂ, ਫਿਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਜੇ ਆਪਾਂ ਨੂੰ ਸੂਈ ਜਿਵੇਂ ਮਿਲ ਜਾਂਦੀ ਹੈ ਤਾਂ ਇਹਦੇ ਨਾਲ ਬਹੁਤ ਫਾਇਦਾ, ਨੁਕਸਾਨ ਕੋਈ ਨਹੀਂ ਗਾ। ਐਂ ਦੇਖੋ, ਆਹ ਬੂਟੀ ਦੇ ਉੱਪਰ ਬੂਟੀ ਸਹੀ ਕਰਕੇ ਨਾ ਇੱਥੇ ਆਪਾਂ ਸੂਈ ਲਾ ਲੈਣੀ ਹੈ ਇਸ ਤਰ੍ਹਾਂ। ਇਹ ਆ ਠੀਕ ਆ, ਹੁਣ ਕੋਈ ਹਲਦਾ ਨਹੀਂ ਕੱਪੜਾ ਇਹਦੇ ਨਾਲ। ਕੀ ਆ, ਮੇਰੀ ਗੱਲ ਦੀ ਸਮਝ ਆਉਂਦੀ ਆ ਜਾਂ ਕਟਾਈ ਦੀ ਸਮਝ ਆਉਂਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਭੈਣ ਬਣ ਕੇ, ਤੇ ਵੀਡੀਓ ਚੱਲਦੀ ਚੱਲਦੀ ਲਾਜ਼ਮੀ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਤੇ ਭਰਾਵਾਂ ਦਾ ਵੀ ਅੱਗੇ ਫਾਇਦਾ ਹੋ ਸਕੇ ਇਸ ਚੀਜ਼ ਦੇ ਨਾਲ, ਹਨਾ। ਲਓ ਜੀ, ਇੱਥੋਂ ਆਪਾਂ ਜਦੋਂ ਗਲਾਈ ਦੇਣੀ ਹੈ ਨੀ ਪੂਰੇ ਧਿਆਨ ਦੇ ਨਾਲ। ਹਾਂ ਠੀਕ ਆ, ਇੱਥੇ ਹੁਣ ਆਪਾਂ ਟੱਕ ਦੇਵਾਂਗੇ ਜਿੱਥੇ ਨਿਸ਼ਾਨ ਲਾਇਆ ਇਸ ਤਰ੍ਹਾਂ। ਹੁਣ ਆਪਾਂ ਨਾਲੋਂ ਇਹਦੇ ਬੈਕ ਕੱਢਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਸਾਰਾ ਕੱਪੜਾ ਨਾ ਪਹਿਲਾਂ ਬਿਉਂਤ ਲਿਆ ਸੀ, ਇਹ ਨਹੀਂ ਹੈ ਵੀ ਮੈਂ ਫਟਾਫਟ ਇਹਨੂੰ ਕੱਟਣ ਲੱਗ ਗਿਆ। ਫਿਰ ਕਈ ਵਾਰੀ ਕੀ ਹੁੰਦਾ ਵੀ ਆਪਣਾ ਲੰਬਾਈ ਆਪਾਂ ਨੇ ਇਸ ਭੈਣ ਜਿਵੇਂ ਜ਼ਿਆਦਾ ਕਰਾ ਲਈ ਤਾਂ ਉਧਰੋਂ ਬਾਹਾਂ ਹੀ ਨਾ ਨਿਕਲਣ, ਫਿਰ ਆਪਣੇ ਸੂਟ ਪੱਲੇ ਪੈਣ ਦੇ ਚਾਂਸ ਨਹੀਂ ਪਈ ਜਾਂਦਾ ਗਾ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਕੱਪੜਾ ਮਿਣਿਆ ਵੀ ਕਰੋ ਤੇ ਕੱਪੜਾ ਬਿਉਂਤਿਆ ਵੀ ਕਰੋ। ਬਾਕੀ ਜਿਹੜਾ ਕੋਈ ਕੱਪੜਾ ਧੋਣ ਵਾਲਾ ਹੁੰਦਾ ਉਹਨੂੰ ਧੋ ਲਿਆ ਕਰੋ ਇੱਕ ਵਾਰੀ। ਆਹ ਦੇਖੋ, ਹੁਣ ਜਿਵੇਂ ਇਹਨਾਂ ਦੀ ਲੰਬਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 45 ਇੰਚ ਤਿਆਰ ਆ, ਮੈਂ ਪਹਿਲੋਂ ਨਿਸ਼ਾਨ ਨਾ ਲਾ ਲਿਆ ਸੀ 48 ਤੇ ਇੱਥੇ। ਹੁਣ ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਚੈੱਕ ਕਰਾ ਦਿੰਦਾ ਵੀ ਕਿਵੇਂ ਤੁਸੀਂ ਬਿਉਂਤਣਾ। 45 ਤੇ 3 48 ਆ, ਠੀਕ ਆ। ਇਸ ਤਰ੍ਹਾਂ ਬਿਉਂਤ ਕੇ ਫਿਰ ਉਸ ਤੋਂ ਬਾਅਦ ਆਪਾਂ ਇੱਥੋਂ ਬੈਕ ਪੱਲਾ ਇਹਨਾਂ ਦਾ ਜਿਹੜਾ ਕੱਢਾਂਗੇ ਇਸ ਤਰ੍ਹਾਂ। ਬਾਕੀ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਹੁੰਦੇ, ਉਹ ਕਿਰਪਾ ਕਰਕੇ ਹਫਤਾ 10 ਦਿਨ ਪਹਿਲਾਂ ਦਿਆ ਕਰੋ ਤਾਂ ਕਿ ਕੱਪੜੇ ਟਾਈਮ ਸਿਰ ਬਣ ਸਕਣ ਤੇ ਵਧੀਆ ਢੰਗ ਦੇ ਨਾਲ ਬਣਨ, ਹਨਾ। ਕਾਹਲੀ ਦੇ ਵਿੱਚ ਉਹਨਾਂ ਦੀ ਸਫਾਈ ਨਹੀਂ ਆਉਂਦੀ। ਫਿਰ ਤੁਸੀਂ ਵੀ ਕਾਹਲੀ ਨਾ ਕਰਿਆ ਕਰੋ, ਸਾਨੂੰ ਵੀ ਕਾਹਲੀ ਕਰਨ ਤੇ ਮਜਬੂਰ ਨਾ ਕਰਿਆ ਕਰੋ। ਕੱਪੜੇ ਪਹਿਲਾਂ ਦਿਆ ਕਰੋ, ਹਨਾ, ਤਾਂ ਕਿ ਵਧੀਆ ਟਾਈਮ ਸਿਰ ਬਣ ਸਕਣ। ਜਿਹੜੀਆਂ ਭੈਣਾਂ ਨੇ ਆਉਣਾ ਹੁੰਦਾ, ਬਠਿੰਡੇ ਦੇ ਨਾਲ ਹੀ ਹੈ ਪਿੰਡ ਸਾਡਾ, 7 ਕਿਲੋਮੀਟਰ ਦੂਰੀ ਤੇ, ਨਾਲ ਹੀ ਬੁਢਲਾਡੇ ਵਾਲਾ ਪਿੰਡ ਰਹਿ ਜਾਂਦਾ ਤੇ ਬਹਿਮਨ ਦੀਵਾਨਾ, ਦਿਉਣ ਪਿੰਡ, ਇਹ ਨਾਲ ਨਾਲ ਹੀ ਰਹਿ ਜਾਂਦੇ ਆ। ਜਿਹੜੀਆਂ ਕੋਈ ਨੇੜੇ ਵਾਲੀਆਂ ਭੈਣਾਂ ਹਨਾ, ਉਹ ਆ ਸਕਦੀਆਂ। 20 ਤੇ 4 24, ਆਪਾਂ ਉਹਨਾਂ ਨੂੰ ਰੱਖੇ ਨਾ 24.25, ਇੱਥੋਂ ਵੀ ਆਪਾਂ 24.25 ਰੱਖਾਂਗੇ ਕੰਨੀ ਛੱਡ ਕੇ। ਬਾਕੀ ਕੱਪੜਾ ਇੱਕ ਪਾਸੇ ਕੱਢਣਾ ਸਿੱਖਿਆ ਕਰੋ, ਕੱਪੜਾ ਘੱਟ ਤੋਂ ਘੱਟ ਵੇਸਟ ਕਰਿਆ ਕਰੋ।
ਲਓ ਜੀ, ਆਪਾਂ ਇੱਥੋਂ ਰੱਖਾਂਗੇ 12.25 ਇੰਚ। ਠੀਕ ਆ, ਸਾਰਾ ਕੱਪੜਾ ਆਪਾਂ ਇਸੇ ਤਰ੍ਹਾਂ ਹੀ ਸੈੱਟ ਕਰ ਲੈਣਾ। ਬਾਕੀ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵੀ ਜੇ ਕੋਈ ਕੱਪੜਾ ਸੁੰਗੜਨ ਵਾਲਾ, ਉਹਨੂੰ 10 ਘੰਟੇ ਭਿਉਂ ਕੇ ਫਿਰ ਕੱਟਿਆ ਕਰੋ। ਠੀਕ ਆ, 12.25, 12.25 ਤੇ 12.25। ਇਸੇ ਭੈਣ ਦੇ ਇੱਕ ਸੂਟ ਹੋਰ ਆਪਾਂ ਉਹ ਕੱਲ੍ਹ ਵਾਲੀ ਵੀਡੀਓ 'ਚ ਉਹਦੀ ਵੀਡੀਓ ਪਾਵਾਂਗੇ ਕਟਾਈ ਦੀ, ਉਹਦੇ ਲਾਈਨਿੰਗ ਲਾਉਣੀ ਆ। ਉਹਦਾ ਮੈਂ ਤੁਹਾਨੂੰ ਨਾਲ ਨਾਲ ਦੱਸੂ ਵੀ ਕਿਵੇਂ ਆਪਾਂ ਨੇ ਆਪਦੇ ਹਿਸਾਬ ਦੇ ਨਾਲ ਉਹਨੂੰ ਖੁੱਲ੍ਹਾ ਰੱਖਣਾ ਆਪਦੀ ਮਰਜ਼ੀ ਨਾਲ ਥੋੜ੍ਹਾ ਜਿਹਾ। ਸਿੰਪਲ ਸੂਟ ਤਾਂ ਆਪਾਂ ਇਹਦਾ ਨਾਪ ਮੈਂ ਤੁਹਾਨੂੰ ਸਵੇਰੇ ਜਿਹੜੀ ਵੀਡੀਓ ਪਾਈ ਸੀ ਅੱਜ ਅਮਰਤ ਟੇਲਰ ਸਿਵਿੰਗ ਵਾਲੇ, ਤੁਸੀਂ ਦੇਖ ਲਿਓ ਉਹਦੇ ਨਾਪ ਦੀ। ਉਹਦੇ ਵਿੱਚ ਮੈਂ ਦੱਸਿਆ ਵੀ ਆ ਵੀ ਜਿਹਦੇ ਤੁਸੀਂ ਲਾਈਨਿੰਗ ਲਾਉਣੀ ਆ ਜਾਂ ਲਾਉਣ ਕਹਿੰਦੇ ਹੋ ਅੰਦਰ ਕੱਪੜਾ, ਜਾਂ ਅਸਤਰ ਕਹਿੰਦੇ ਕਈ ਭੈਣਾਂ ਨਾ, ਕਿਉਂਕਿ ਅਲੱਗ-ਅਲੱਗ ਏਰੀਏ ਦੇ ਵਿੱਚ ਬੋਲੀ ਦਾ ਫਰਕ ਪੈ ਜਾਂਦਾ। ਕਈ ਭੈਣਾਂ ਅਸਤਰ ਕਹਿੰਦੀਆਂ ਉਹ ਕੱਪੜੇ ਨੂੰ ਜਿਹੜਾ ਅੰਦਰ ਲੱਗਦਾ, ਕਈ ਲਾਉਣ ਕਹਿੰਦੀਆਂ ਭੈਣਾਂ, ਕਈ ਲਾਈਨਿੰਗ ਕਹਿੰਦੀਆਂ, ਹਨਾ, ਗੱਲ ਇੱਕੋ ਹੀ ਆ। ਤਾਂ ਉਹ ਜਿਹਦੇ ਲਾਉਣੀ ਆ ਆਪਾਂ ਉਹਨਾਂ ਦਾ ਨਾਪ ਥੋੜ੍ਹਾ ਥੋੜ੍ਹਾ ਖੁੱਲ੍ਹਾ ਰੱਖਣਾ ਹੁੰਦਾ ਗਾ। ਤਾਂ ਉਹ ਆਪਾਂ ਜਦੋਂ ਕਟਾਈ ਕਰਾਂਗੇ ਤੁਹਾਨੂੰ ਉਹਦੇ ਨਾਲ ਨਾਲ ਵੀ ਦੱਸਾਂਗੇ ਵੀ ਕਿਵੇਂ ਕਿਵੇਂ ਆਪਾਂ ਨੇ ਵੱਧ ਰੱਖਣਾ ਗਾ ਆਪਦੀ ਮਰਜ਼ੀ ਦੇ ਨਾਲ। ਆ ਲਓ, ਇੱਥੋਂ ਆਪਾਂ ਨੇ ਇਹਨੂੰ ਇਸੇ ਤਰ੍ਹਾਂ ਹੀ ਪੂਰਾ ਪੂਰਾ ਇੱਕ ਸੂਤ ਦਾ ਵੀ ਫਰਕ ਨਹੀਂ ਰੱਖਣਾ ਗਾ। ਲਓ, ਚੰਗੀ ਤਰ੍ਹਾਂ ਜਿੰਨਾ ਚਿਰ ਸੈੱਟ ਨਹੀਂ ਹੁੰਦਾ ਸਾਰੇ ਚਾਕ ਵਗੈਰਾ ਚੈੱਕ ਕਰ ਲਿਆ ਕਰੋ। ਜਿਹੜੀਆਂ ਭੈਣਾਂ ਕਹਿੰਦੀਆਂ ਬਾਈ ਸਾਡਾ ਗਲਾ ਜਿਹੜਾ ਪਿੱਛੇ ਨੂੰ ਜਾਂਦਾ ਰਹਿੰਦਾ ਹਨਾ, ਉਹ ਤੁਸੀਂ ਕਿਰਪਾ ਕਰਕੇ, ਆਪਾਂ ਇਸ ਭੈਣ ਦਾ ਗਲਾ ਪਿੱਛੇ ਨੂੰ ਨਹੀਂ ਜਾਂਦਾ, ਪਰ ਫਿਰ ਮੈਂ ਤੁਹਾਨੂੰ ਦਿਖਾ ਦਿਆਂ ਵੀ ਕਿੰਨਾ ਕੁ ਚੱਕਣਾ ਤੁਸੀਂ। ਲਗਭਗ 0.75 ਇੰਚ, ਜੇ ਕੋਈ ਭੈਣ ਭਾਰੀ ਹੈ ਸਰੀਰ ਦੀ ਤਾਂ 1 ਇੰਚ ਆਪਾਂ ਚੱਕ ਸਕਦੇ ਹਾਂ। ਠੀਕ ਹੈ ਜੀ, ਆਹ ਨਿਸ਼ਾਨ ਤੇ ਆਪਾਂ ਕੱਟਾਂਗੇ ਨਹੀਂ, ਆਪਾਂ ਕੱਟਾਂਗੇ ਇਹਦੇ ਨਾਲ ਦੀ। ਇਹ ਮੈਂ ਤੁਹਾਨੂੰ ਦੱਸਣ ਵਾਸਤੇ ਵੀ ਕਿੰਨਾ ਕੁ ਚੱਕਣਾ, ਤੁਸੀਂ ਨਿਸ਼ਾਨ ਐ ਲਾ ਕੇ ਚੱਕ ਲਿਆ ਕਰੋ। ਤੇ ਜਿਨ੍ਹਾਂ ਦੇ ਤੁਸੀਂ ਇਹ ਚੱਕਣਾ, ਮੈਂ ਕੱਲ੍ਹ ਵੀ ਇੱਕ ਭੈਣ ਦਾ ਸ਼ਾਇਦ ਫੋਨ ਆਇਆ ਸੀ ਕਮੈਂਟ, ਉਹਨਾਂ ਦੇ ਕਿਰਪਾ ਕਰਕੇ ਤੁਸੀਂ ਇੱਥੋਂ ਘਟਾ ਲਿਆ ਕਰੋ, ਨਹੀਂ ਤਾਂ ਮੋਢਾ ਜ਼ਿਆਦਾ ਵੱਡਾ ਹੋ ਜੂ, ਫਿਰ ਬਾਹਾਂ ਚੜਾਉਣ ਵੇਲੇ ਇੱਥੇ ਵਾਲ ਪੈਣਗੇ ਆਪਣੇ ਫਰੰਟ ਦੇ ਆਹ ਜਗ੍ਹਾ ਤੇ, ਤੇ ਜਿਹਦਾ ਕੋਈ ਹੱਲ ਵੀ ਨਹੀਂ, ਫਿਰ ਆਪਾਂ ਇੱਥੋਂ ਸਿਉਣਾ ਮਾਰ ਕੇ ਭੀੜਾ ਕਰਾਂਗੇ ਜਾਂ ਇੱਥੋਂ, ਹਨਾ, ਤਾਂ ਉਹ ਚੀਜ਼ ਗਲਤ ਹੋਈ। ਜਿਨ੍ਹਾਂ ਦੇ ਤੁਸੀਂ ਬੈਕ ਚੱਕਣੀ ਆ ਉਹਨਾਂ ਦਾ ਤੁਸੀਂ ਮੋਢਾ ਆਪਦੇ ਹਿਸਾਬ ਦੇ ਨਾਲ ਘਟਾ ਲਿਆ ਕਰੋ, ਜਿਵੇਂ 7 ਆ ਤਾਂ 6.5 ਕਰ ਲਿਆ ਕਰੋ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ। ਇੱਥੋਂ ਆਪਾਂ ਇਹ ਭੈਣ ਪਤਲੀ ਆ ਸਰੀਰ ਦੀ, 1.75 ਹੀ ਰੱਖਾਂਗੇ, ਜ਼ਿਆਦਾ ਕੱਪੜਾ ਨਹੀਂ ਰੱਖਦੇ। ਲਓ ਜੀ, ਠੀਕ ਆ, ਇਸ ਤਰ੍ਹਾਂ ਥੋੜ੍ਹੀ ਬੋਡੀ ਕਨੀ ਨਿਗਾਹ ਮਾਰ ਕੇ ਨਾ, ਜਿਹਦੇ ਜ਼ਿਆਦਾ ਨਹੀਂ ਮਾਸ, ਜਿਵੇਂ ਇੱਥੋਂ ਆਪਣੇ ਆ ਪਤਲਾ ਹੀ ਹੈਗਾ, ਤਾਂ ਫਿਰ ਬਾਹਲਾ ਕੱਪੜਾ ਨਾ ਰੱਖਿਆ ਕਰੋ, ਨਹੀਂ ਤਾਂ ਫਿਰ ਪਿੱਛੇ ਬੁਲਬੁਲੇ ਬਣਨ ਲੱਗ ਜਾਂਦੇ ਆ। ਆਹ ਚਾਕਾਂ ਤੇ ਆਪਾਂ ਨਿਸ਼ਾਨ ਲਾ ਲਿਆ। ਆਹ ਨਿਸ਼ਾਨ ਤੇ ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ ਵੀ ਮੈਂ ਨਹੀਂ ਕੱਟੂ, ਮੈਂ ਇਹਦੇ ਨਾਲ ਨਾਲ ਹੀ ਕੱਟੂਗਾ, ਕਿਉਂਕਿ ਇਹਨਾਂ ਦੇ ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਭੈਣ ਦੇ, ਸੂਟ ਬਿਲਕੁਲ ਸਹੀ ਆਉਂਦਾ, ਕੋਈ ਪਿੱਛੇ ਜਾਣ ਦੀ ਦਿੱਕਤ ਨਹੀਂ ਆਉਂਦੀ। ਠੀਕ ਆ, ਔਰ ਜੀ ਆਪਾਂ ਸਾਰੇ ਨਿਸ਼ਾਨ ਲਾ ਲਏ, ਨਾਲ ਨਾਲ ਹੀ ਆਪਾਂ ਨੂੰ ਕਟਾਈ ਕਰਦੇ ਹਾਂ।
ਮੈਂ ਇਸ ਨਿਸ਼ਾਨ ਦੇ ਉੱਪਰ ਨਹੀਂ ਕੱਟਦਾ ਨਾ, ਇਹਦੇ ਨਾਲ ਦੀ ਕੱਟੂੰਗਾ, ਬਿਲਕੁਲ ਇਹਦੇ ਨਾਲ, ਠੀਕ ਆ। ਇਧਰੋਂ ਆਪਾਂ ਨੇ ਅੱਧਾ ਕੁ ਇੰਚ ਚੱਕ ਦੇਣਾ ਹੈ ਇੱਥੋਂ। ਇਸੇ ਤਰ੍ਹਾਂ ਹੀ ਆਪਾਂ ਟੱਕ ਲਾਵਾਂਗੇ ਇੱਥੇ। ਪਲੇਟਾਂ ਦੇ ਨਿਸ਼ਾਨ ਆਪਾਂ ਨਾਲ ਦੀ ਨਾਲ ਚੱਕ ਦਿਆਂਗੇ। ਸੂਈ ਨੂੰ ਹੁਣ ਆਪਾਂ ਕੱਢ ਲਾਂਗੇ। ਇੱਥੋਂ ਨਾ ਚੰਗੀ ਤਰ੍ਹਾਂ ਮਿਣ ਲਿਆ ਕਰੋ, ਕਈ ਵਾਰੀ ਸੂਤ ਭਰ ਦਾ ਹੀ ਫਰਕ ਪੈ ਜਾਂਦਾ, ਪਲੋਂਗਾਂ ਦਾ ਫਰਕ ਪੈ ਜਾਂਦਾ। ਜਿਵੇਂ ਇੱਥੋਂ ਕਿੰਨਾ ਹੈ, 3.5 ਤੋਂ ਇੱਕ ਸੂਤ ਘੱਟ। ਹਾਂ ਦੇਖੋ, ਇੱਥੇ 3.5 ਹੋ ਗਿਆ, ਇੱਥੇ ਫਿਰ ਵੱਧ ਗਿਆ। ਤਾਂ ਕਰਕੇ ਇਹਨੂੰ ਮਿਣ ਕੇ ਚੰਗੀ ਤਰ੍ਹਾਂ, ਜਮੀ ਕਾਹਲ ਨਾ ਕਰਿਆ ਕਰੋ ਜਦੋਂ ਆਹ ਕੰਮ ਬਰੀਕੀ ਹੁੰਦੇ ਨੇ। ਵੈਸੇ ਤਾਂ ਸਾਰੇ ਸੂਟ 'ਤੇ ਕਾਹਲ ਨਾ ਕਰਿਆ ਕਰੋ, ਹਨਾ, 1-2 ਮਿੰਟਾਂ ਨਾਲ ਕੁਛ ਨਹੀਂ ਹੁੰਦਾ ਗਾ। ਆਹ 3.5 ਤੋਂ ਇੱਕ ਸੂਤ। ਹੁਣ ਆਪਾਂ ਕੀ ਕਰਾਂਗੇ ਇਹਦੇ ਹੋਰ ਵੀ ਤੁਹਾਨੂੰ ਸੌਖਾ ਤਰੀਕਾ ਦੱਸਦੇ ਹਾਂ, ਨਾਲੇ ਤਾਂ ਨਿਸ਼ਾਨ ਲੱਗ ਜਾਣਗੇ ਪਲੋਂਗਾਂ ਦੇ। ਇੰਨੀ ਕੁ ਜਗ੍ਹਾ 'ਤੇ ਤੁਸੀਂ ਨਾ ਪ੍ਰੈਸ ਮਾਰ ਲਿਆ ਕਰੋ, ਪਲੋਈਆਂ ਪਾਉਣ ਵੇਲੇ ਆਪਾਂ ਨੂੰ ਸੌਖਾ ਹੋ ਜਾਂਦਾ, ਸਿੱਧੀਆਂ ਕਰੀਜਾਂ ਬਣ ਜਾਣਗੀਆਂ, ਠੀਕ ਆ। ਲਓ ਜੀ, ਹੁਣ ਜਿਹੜੇ ਪਲੇਟਾਂ ਦੇ ਨਿਸ਼ਾਨ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਨਾਪ ਲੈਣ ਵੇਲੇ 9.75 ਤੇ ਆ ਨਾ, ਆਪਾਂ ਘੱਟ ਤੋਂ ਘੱਟ ਅੱਧਾ ਇੰਚ ਕੱਪੜਾ ਉੱਪਰ ਛੱਡਣਾ ਗਾ। 9.75 ਆਪਾਂ ਲਾਵਾਂਗੇ 10.25। ਇਹ ਆ ਲਓ, 10.25 ਫੁੱਟ ਇੱਕ ਦੀ ਗੱਲ ਹੈ, ਯਾਨੀ ਕਿ ਇੱਥੇ ਆਪਣੇ ਕੋਲ ਪਲੋਂਗਾ ਤਿਆਰ। ਇੰਨਾ ਕੱਪੜਾ ਆਪਣਾ ਗਲੇ ਦੇ ਵਿੱਚ ਮੁੜ ਜੂ, ਮੋਢਿਆਂ ਦੇ ਵਿੱਚ, ਆਹ ਸਿਲਾਈ ਦੇ ਵਿੱਚ ਦੇਖਿਓ ਇੱਥੋਂ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਤੇ ਪਲੋਈਆਂ ਨੀਵੀਆਂ ਕਿੰਨੀਆਂ ਰੱਖਣੀਆਂ ਥੱਲੇ ਨੂੰ, ਲੰਬਾਈ 7 ਇੰਚ। ਆਹ ਲਓ ਜੀ, 7 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਕ ਲੜ ਚੱਕਾਂਗੇ ਇੱਥੋਂ, ਫਿਰ ਪੁੱਠੇ ਪਾਸੇ ਆ ਗਿਆ ਦੇਖੋ, ਠੀਕ ਆ। ਇਸੇ ਤਰ੍ਹਾਂ ਹੀ ਨਿਸ਼ਾਨ ਲਾਵਾਂਗੇ ਦੋ ਪੱਲਿਆਂ ਦੇ, ਪਹਿਲਾਂ ਇੱਕ ਤੇ ਲੱਗ ਗਏ ਨਾ, ਹੁਣ ਦੋਵਾਂ ਤੇ ਲੱਗ ਜਾਣਗੇ। ਜਿੰਨਾ ਭੈਣਾਂ ਨੂੰ ਇਹ ਚੀਜ਼ ਦੀ ਸਮਝ ਲੱਗਦੀ ਆ, ਉਹ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਹਾਂਜੀ ਬਈ ਲੱਗਦੀ ਆ। ਨਹੀਂ ਲੱਗਦੀ ਸੰਗਿਆ ਨਾ ਕਰੋ, ਕੋਈ ਦਿੱਕਤ ਨਹੀਂ, ਤੁਹਾਡੇ ਆਪਣੇ ਭਰਾ ਦਾ ਚੈਨਲ ਆ। ਕਮੈਂਟ ਕਰ ਦਿਆ ਕਰੋ ਵੀ ਬਾਈ ਸਮਝ ਨਹੀਂ ਲੱਗਦੀ, ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸਮਝਾਓ, ਹਨਾ। ਇਹ ਆ ਇਸ ਤਰ੍ਹਾਂ ਇਸੇ ਨਿਸ਼ਾਨ ਤੇ ਆਪਾਂ ਹੁਣ ਆਪਾਂ ਮੇਨ ਵਾਲੇ ਟੇਢੀਆਂ ਪਲੋਂਗਾਂ ਨਿਸ਼ਾਨ ਲਾਵਾਂਗੇ ਇੱਥੋਂ 7 ਇੰਚ ਤੇ। ਲਓ ਜੀ, ਠੀਕ ਆ। ਆਹ ਵਾਲਾ ਆਪਾਂ ਡੇਢ ਸਿੱਧਾ ਕਰਕੇ ਹਲਕਾ ਜਿਹਾ ਇੱਧਰ ਨੂੰ ਕਰ ਦੇਣਾ। ਇਸੇ ਤਰ੍ਹਾਂ ਇੱਧਰੋਂ ਡੇਢ ਇੱਧਰ ਨੂੰ ਕਰਕੇ ਪੈਰ ਪੈਰ ਦਾ ਨੀਚੇ ਨੂੰ ਡਾਊਨ ਕਰ ਦੇਣਾ, ਠੀਕ ਆ। ਆਹ ਦੋਨੇ ਨਿਸ਼ਾਨ ਆਪਣੇ ਚੱਕੇ ਗਏ। ਇਸੇ ਤਰ੍ਹਾਂ ਤੁਸੀਂ ਪੈਨ ਨੂੰ ਖੁਬੋ ਕੇ ਮਾੜਾ ਜਿਹਾ ਇੱਧਰਲੇ ਪਾਸੇ ਆ ਗਿਆ, ਇੱਥੇ ਵੀ ਨਿਸ਼ਾਨ ਲਾ ਲਿਆ ਆਪਾਂ ਨੇ। ਇਸ ਆਹ ਨਿਸ਼ਾਨ ਇੱਧਰ ਦਿਸਣ ਲੱਗ ਗਿਆ ਆਪਾਂ ਨੂੰ, ਠੀਕ ਆ। ਹੁਣ ਆਪਾਂ ਨੇ ਕੀ ਕਰਨਾ, ਵਾਰੀ ਵਾਰੀ ਆਪਾਂ ਨੂੰ ਡੈਰੀ ਨਾ ਫਰੋਲਣੀ ਪਵੇ, ਨਾਪ ਵੀ ਸੂਟ ਦੇ ਉੱਪਰ ਹੀ ਲਿਆ ਕਰੋ। ਜਿਵੇਂ ਬੈਕ ਗਲਾ ਭੈਣ ਦਾ ਹੈਗਾ 5.5, ਆਪਾਂ ਲਿਖਤਾ 5.5। ਫਰੰਟ ਗਲਾ ਕਿੰਨਾ ਇਸ ਭੈਣ ਦਾ? ਅਗਲਾ ਗਲਾ ਹੈਗਾ 6 ਇੰਚ, ਆਪਾਂ ਇੱਥੇ ਲਿਖਾਂਗੇ 6 ਇੰਚ।
ਆਪਾਂ ਥੋੜ੍ਹਾ ਜਿਹਾ ਤੇ ਡਿਜ਼ਾਈਨ ਬਣਾਵਾਂਗੇ, ਇੱਥੇ ਨਾਲ ਲਿਖ ਦਿਆਂਗੇ ਤਾਂ ਕਿ ਯਾਦ ਰਵੇ ਵੀ ਡਿਜ਼ਾਈਨ ਵਾਲਾ, ਹੈ ਨਾ, ਸੌਖਾ ਹੋ ਜਾਂਦਾ। ਕਈ ਵਾਰੀ ਆਪਾਂ ਬਣਾਉਣ ਵੇਲੇ ਕਈ ਵਾਰੀ ਭੁੱਲ ਜਾਂਦੇ ਹਾਂ ਜਾਂ ਕੋਈ ਭੈਣ ਕੋਲੇ ਆ ਕੇ ਗੱਲੀ ਲਾ ਲੈਂਦੀ ਆਪਾਂ ਨੂੰ, ਤਾਂ ਇਹ ਚੀਜ਼ਾਂ ਦਿਮਾਗ 'ਚੋਂ ਉੱਕ ਜਾਂਦੀਆਂ, ਤਾਂ ਕਰਕੇ ਉੱਪਰ ਹੀ ਲਿਖ ਲਿਆ ਕਰੋ ਸੂਟ ਦੇ ਜਿਹੜਾ ਵੀ ਕੁਛ ਕਰਨਾ ਆਪਾਂ ਨੇ, ਹੈ ਨਾ। ਹੁਣ ਇੱਥੋਂ ਜਿਹੜੀ ਛਾਤੀ ਆ ਇਹਨਾਂ ਦੀ ਉਹ 18.5 ਤਿਆਰ, ਆਪਾਂ ਇੱਥੇ ਲਿਖਾਂਗੇ 18.5। ਕਮਰ ਕਿੰਨੀ ਹੈ ਤਿਆਰ? 15.5, ਆਪਾਂ ਇੱਥੇ ਲਿਖਾਂਗੇ 15.5। ਹਿੱਪ ਹੈਗੀ ਇਸ ਭੈਣ ਦੀ 20.5, ਆਪਾਂ ਇੱਥੇ ਲਿਖਤਾ 20.5। ਤੇ ਘੇਰਾ ਹੈਗਾ 20 ਇੰਚ, ਆਪਾਂ ਇੱਥੇ ਲਿਖਤਾ 20 ਇੰਚ। ਤੇ ਸਾਈਡ ਸਿਲਾਈ ਕਿੰਨੀ ਆ? ਸਾਈਡ ਸਿਲਾਈ ਹੈਗੀ 14.5। ਇਹ ਚੀਜ਼ ਲਾਜ਼ਮੀ ਤੁਸੀਂ ਮਿਣਿਆ ਕਰੋ। ਬਾਕੀ ਜਦੋਂ ਤੁਸੀਂ ਆਹ ਵਾਲੀ ਸਿਉਂ ਲਾਉਣੀ ਨਾ, ਉਦੋਂ ਮਿਣ ਲਿਆ ਕਰੋ। ਕਈ ਵਾਰੀ ਵੱਧ ਹੁੰਦੀ ਆ ਤਾਂ ਉਹਨੂੰ ਘੱਟ ਕਰ ਦਿਓ, ਘੱਟ ਹੁੰਦੀ ਤਾਂ ਉਹਨੂੰ ਪੂਰੀ ਕਰ ਲਿਆ ਕਰੋ, ਤਾਂ ਕਿ ਜਦੋਂ ਪਾਈਪਿੰਗ ਆਪਾਂ ਲਾ ਦਿੰਦੇ ਹਾਂ ਫਿਰ ਪੱਟ ਢੇੜ ਕਰਨੀ ਬਹੁਤ ਔਖੀ ਹੈ, ਕਿਉਂਕਿ ਜਦੋਂ ਸੂਟ ਥੋੜ੍ਹਾ ਜਿਹਾ ਨੀਵਾਂ ਹੋ ਗਿਆ, ਆਹ ਦੇਖੋ ਇੱਥੋਂ ਫਸਣ ਲੱਗ ਜੂਗਾ ਐਵੇਂ, ਇਹ ਉੱਚਾ ਹੋ ਗਿਆ ਫਿਰ ਚਾਕ ਇੱਥੋਂ ਬੁਰੇ ਲੱਗਦੇ ਆ, ਫਿਰ ਸਲਵਾਰ ਦੀ ਬੈਲਟ ਦੀ ਨਹੀਂ ਉਹ ਬਹੁਤ ਭੈੜੀ ਲੱਗਦੀ ਹੈ। ਤਾਂ ਕਰਕੇ ਬਰੀਕ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਨਾਲ ਨਾਲ, ਹੈ ਨਾ। ਉਦੋਂ ਆਪਾਂ ਨੂੰ 1-2 ਮਿੰਟ ਹੀ ਲੱਗਦੇ ਆ, ਇਹ ਨਾ ਸੋਚਿਆ ਕਰੋ ਵਾਰੀ ਵਾਰੀ ਮੈਨੂੰ ਕੀ ਹੈ, ਨਾ। ਤਾਂ 1-2 ਮਿੰਟ ਲਾਉਣੇ ਵਧੀਆ, ਬਾਅਦ ਦੇ ਵਿੱਚ ਘੰਟਾ ਆਪਣਾ ਖਰਾਬ ਹੋ ਜਾਂਦਾ, ਕਈ ਵਾਰੀ ਢੇੜ ਦੇ ਨਾਲ ਕੱਪੜਾ ਵੀ ਪਾਟ ਜਾਂਦਾ ਵਾ। ਲਓ ਜੀ, ਹੁਣ ਆਪਾਂ ਨੇ ਫਰੰਟ ਪੱਲਾ ਤੇ ਬੈਕ ਪੱਲਾ ਆਪਣਾ ਕੱਟਿਆ ਗਿਆ। ਹੁਣ ਆਹ ਦੇਖੋ ਇਹਦੀਆਂ ਬਾਹਾਂ ਆਪਾਂ ਨੇ ਇੱਥੋਂ ਕੱਢਾਂਗੇ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਜਾਂ ਕੋਈ ਭਰਾ ਚੈਨਲ ਤੇ ਨਵਾਂ ਹੁੰਦਾ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਕਿਸੇ ਵੀ ਟਾਈਪ ਤੁਸੀਂ ਵੀਡੀਓ ਵੇਖਣੀ ਚਾਹੁੰਦੇ ਹੋ ਵੀ ਕੁੜਤੇ ਪਜਾਮੇ ਤੇ ਜਾਂ ਲੇਡੀ ਸੂਟ ਤੇ ਜਾਂ ਪੈਂਟ ਦੀ ਕਟਾਈ ਤੇ, ਹੈ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਤਾਂ ਕੰਮ ਕੱਟਣੇ ਹੁੰਦਾ। ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਭੈਣਾਂ ਕਮੈਂਟ ਕਰਦੇ ਹੋ ਤੁਸੀਂ, ਪਤਾ ਲੱਗਦਾ ਵੀ ਹਾਂ ਤੁਸੀਂ ਵਾਕਈ ਸ਼ੌਂਕ ਨਾਲ ਵੇਖਦੇ ਹੋ, ਹੈ ਨਾ। ਬਾਕੀ ਨਾਲ ਨਾਲ ਲਾਈਕ ਜ਼ਰੂਰ ਕਰਦਿਆ ਕਰੋ ਵੀਡੀਓ, ਤਾਂ ਕਿ ਅੱਗੇ ਅੱਗੇ ਵੀਡੀਓ ਜਾ ਸਕੇ। ਜਦੋਂ ਆਪਾਂ ਵੀਡੀਓ ਦੇਖ ਰਹੇ ਨਾਲ ਅੰਗੂਠੇ ਦਾ ਨਿਸ਼ਾਨ ਆਉਂਦਾ ਹੁੰਦਾ ਨਾ, ਉਹਨੂੰ ਨੱਪ ਦਿਆ ਕਰੋ, ਹੈ ਨਾ, ਤਾਂ ਕਿ ਵੀਡੀਓ ਅੱਗੇ ਚਲੀ ਜਾਂਦੀ ਹੈ ਉਹਦੇ ਨਾਲ। ਬਾਕੀ ਜੇ ਕੋਈ ਭੈਣ ਜਾਂ ਭਰਾ ਫੇਸਬੁੱਕ ਚਲਾਉਂਦਾ ਤਾਂ ਉਹ ਫੇਸਬੁੱਕ 'ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੇ, ਤਾਂ ਕਿ ਕਿਸੇ ਵੀ ਭੈਣ ਦਾ ਜਾਂ ਭਰਾ ਦਾ ਇਸ ਚੀਜ਼ ਦਾ ਫਾਇਦਾ ਹੋ ਸਕੇ। ਆ ਲਓ, ਹੁਣ ਆਪਾਂ ਜਿਵੇਂ ਉੱਧਰ ਬੂਟੀਆਂ ਸਹੀ ਕੀਤੀਆਂ ਸੀ ਨਾ, ਉਸੇ ਤਰ੍ਹਾਂ ਹੀ ਬੂਟੀਆਂ ਸਹੀ ਕਰਨੀਆਂ ਲਾਜ਼ਮੀ ਜ਼ਰੂਰੀ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹ ਇਸ ਤਰ੍ਹਾਂ। ਕਈ ਵਾਰੀ ਆਪਾਂ ਕੰਨੀ ਤੇ ਕੰਨੀ ਸਹੀ ਕਰ ਲਈ, ਬੂਟੀਆਂ ਇੱਧਰੋਂ ਤੋਂ ਮਾੜੀ ਮੋਟੀ ਕਢਾਈ ਕਰਨ ਵੇਲੇ ਹੋ ਜਾਂਦੀਆਂ, ਤਾਂ ਤੁਸੀਂ ਬੂਟੀ ਸਹੀ ਰੱਖਿਆ ਕਰੋ ਇਸ ਤਰ੍ਹਾਂ, ਨਾ ਕਿ ਕੰਨੀ, ਹੈ ਨਾ। ਫਿਰ ਬਾਅਦ ਦੇ ਵਿੱਚ ਆਪਾਂ ਨੂੰ ਪਛਤਾਵਾ ਰਹਿੰਦਾ ਵੀ ਥੋੜ੍ਹਾ ਜਿਹਾ ਦੇਖਿਆ ਨਹੀਂ ਉਦੋਂ ਗੌਰ ਨਾਲ, ਹੈ ਨਾ। ਕਈ ਵਾਰੀ ਆਪਾਂ ਕੱਟਣ ਲੱਗੇ ਥੋੜ੍ਹੀ ਕਾਹਲ ਕਰ ਜਾਂਦੇ ਹਾਂ, ਜਮਾਂ ਹੀ ਨਹੀਂ ਕਾਹਲ ਕਰਨੀ, ਹੈ ਨਾ। 2-4 ਮਿੰਟ ਵੱਧ ਲੱਗ ਜਾਣਗੇ, ਅੱਧਾ ਘੰਟਾ ਵੱਧ ਲੱਗ ਜੂਗਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਬਾਅਦ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਲਓ ਜੀ, ਹੁਣ ਆਪਾਂ ਸਾਰਾ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਮਾਰਾਂਗੇ। ਬਾਕੀ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਜੇ ਕਿਸੇ ਵੀ ਭੈਣ ਨੇ ਕੋਈ ਪ੍ਰੈਸ ਮਸ਼ੀਨ ਜਾਂ ਕੋਈ ਵੀ ਟੇਲਰ ਮਟੀਰੀਅਲ ਲੈਣਾ ਹੁੰਦਾ ਤਾਂ ਫੋਨ 'ਤੇ ਗੱਲਬਾਤ ਵੀ ਕਰ ਸਕਦੇ, ਜਿਹੜੀਆਂ ਭੈਣਾਂ ਬਠਿੰਡੇ ਆ ਕੇ ਲਿਜਾ ਸਕਦੀਆਂ, ਬਾਹਲਾ ਵਧੀਆ, ਹੈ ਨਾ। ਫੱਟੀਆਂ ਵਗੈਰਾ ਸਾਰਾ ਕੁਝ ਮਿਲ ਜਾਂਦਾ, ਉਹ ਤੁਸੀਂ ਮੇਰੇ ਤੋਂ ਐਡਰੈਸ ਲੈ ਲਿਆ ਕਰੋ ਦੁਕਾਨ ਦਾ, ਹੈ ਨਾ, ਕਿੱਥੋਂ ਮਿਲਦਾ ਬਾਈ ਸਮਾਨ ਵਧੀਆ। ਤਾਂ ਸੁਬਾਹ ਮੈਂ ਰੀਲਾਂ ਦਾ ਦੱਸਿਆ ਸੀਗਾ ਵੀ ਆਪਾਂ ਨੂੰ ਜ਼ਿਆਦਾ ਰੀਲਾਂ ਦੀ ਜ਼ਰੂਰ ਲੋੜ ਹੁੰਦੀ ਹੈ, ਤਾਂ 360 ਰੁਪਏ ਦਾ ਡੱਬਾ, ਉਧਰ ਨਿਗਾਹ ਮਰਾ ਦਿਓ ਇੱਕ ਵਾਰੀ ਨਾ ਕੋਲੇ ਜਾ ਕੇ। ਹਾਂ, ਸਪੇਡ ਪੋਲੀ ਦੀਆਂ ਰੀਲਾਂ ਹੁੰਦੀਆਂ ਪੂਰੀਆਂ ਵਧੀਆ, ਦੇਖੋ ਇਸ ਤਰ੍ਹਾਂ ਤਾਂ ਤੁਸੀਂ ਬਠਿੰਡਿਓਂ ਆ ਕੇ ਲਿਜਾ ਸਕਦੇ ਹੋ, ਬਹੁਤ ਵਧੀਆ ਰੀਲਾਂ ਹੁੰਦੀਆਂ ਗੀਆਂ ਇਸ ਤਰ੍ਹਾਂ ਦੀਆਂ, ਠੀਕ ਹੈ ਜੀ। ਸਸਤੀ ਰੀਲ ਆਪਾਂ ਨੇ ਕਦੇ ਵੀ ਭੁੱਲ ਕੇ ਨਹੀਂ ਲੈਣੀ, ਕਿਉਂਕਿ ਸੂਟ ਅੱਧ ਵਿਚਾਲੇ ਰਹਿ ਜਾਂਦਾ ਗਾ। ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਰੇਟ ਉਹੀ ਪੈ ਜਾਂਦਾ ਗਾ, ਇਹ ਆਪਾਂ ਨੂੰ 3 ਰੁਪਏ ਦੇ 60 ਪੈਸੇ ਰੀਲ ਪੈ ਗਈ, ਨਾਲੇ ਤਾਂ ਆਪਾਂ ਨੂੰ ਪੈਸੇ ਦੀ ਬਚਤ। ਸਭ ਤੋਂ ਵੱਡੀ ਗੱਲ ਕੀ ਆ, ਆਪਾਂ ਨੂੰ ਰਾਤ ਬਰਾਤੇ ਸੂਟ ਬਣਾਉਣਾ ਪੈ ਜਾਂਦਾ ਤਾਂ ਫਿਰ ਆਪਾਂ ਨੂੰ ਭੱਜਣਾ ਪੈਂਦਾ ਦੁਕਾਨ 'ਤੇ, ਜਿਹਦੇ ਨਾਲ ਆਪਣਾ 1 ਘੰਟਾ ਲਗਭਗ ਖਰਾਬ ਹੋ ਜਾਂਦਾ, ਰੀਲ ਮਿਲੇ ਨਾ ਮਿਲੇ ਉਹ ਤਾਂ ਬਾਅਦ ਦੀ ਗੱਲ ਆ। ਤਾਂ ਜਿਹੜੀ ਵੀ ਭੈਣ ਕੰਮ ਕਰਦੀ ਆ ਉਹ 5-7 ਡੱਬੇ ਜ਼ਰੂਰ ਬਣਵਾ ਕੇ ਰੱਖੇ ਘਰੇ। ਕੋਈ ਇਹ ਨਹੀਂ ਹੈ ਵੀ ਮੇਰਾ ਕੋਈ ਉਹਨਾਂ ਟਾਈ ਅਪ ਆ, ਮੈਨੂੰ ਤੁਹਾਡੀ ਸਹੂਲਤ ਵਾਸਤੇ ਕਹਿ ਰਿਹਾ ਵੀ ਵਧੀਆ ਹੈ ਨਾ। ਤਾਂ 360 ਰੁਪਏ ਦਾ ਡੱਬਾ ਆਪਾਂ ਨੂੰ ਮਿਲਦਾ, ਦੋ ਦੋ ਚਾਰ ਚਾਰ ਰੀਲਾਂ ਆਪਾਂ ਮਿਲਾ ਕੇ ਛਾਂਟ ਕੇ ਲਿਆ ਸਕਦੇ ਹਾਂ, ਠੀਕ ਆ। ਬਾਕੀ ਜਿਹੋ ਜਿਹੀਆਂ ਰੀਲਾਂ ਦੀ ਆਪਾਂ ਲੋੜ ਹੁੰਦੀ ਉਹਦੀਆਂ ਕਾਤਰਾਂ ਲੈ ਜਾਇਆ ਕਰੋ, ਉਹ ਭਰਾ ਮਿਲਾ ਦਿੰਦੇ ਰੀਲਾਂ ਉਹੋ ਜਿਹੀਆਂ ਹੈ ਨਾ, ਦੋ ਦੋ ਚਾਰ ਚਾਰ ਰੰਗ ਲਿਆ ਕੇ ਰੱਖਿਆ ਕਰੋ। ਲਓ ਜੀ, ਹੁਣ ਆਪਾਂ ਆਪਣੇ ਟੌਪਿਕ 'ਤੇ ਆ ਜਾਈਏ। 20 ਇੰਚ ਲੰਬਾਈ ਹੈ ਬਾਂਹ ਦੀ, ਆਹ ਠੀਕ ਆ, ਲਗਭਗ ਪੂਰੀ ਪੂਰੀ ਆਊਗੀ ਇਹਨਾਂ ਦੀ ਜਿਹੜੀ ਬਾਂਹ ਇੱਥੋਂ। ਲਓ ਜੀ, ਇੱਥੋਂ ਆਪਾਂ ਦੁਬਾਰੇ ਦਾ ਫਿਰ ਸੈਂਟਰ ਕੱਢਾਂਗੇ ਇੱਕ ਵਾਰੀ ਇਸ ਤਰ੍ਹਾਂ। ਆਹ ਚੀਜ਼ ਨੂੰ ਚੰਗੀ ਤਰ੍ਹਾਂ ਸਹੀ ਕਰ ਲਿਆ ਕਰੋ, ਇਹ ਇਸ ਤਰ੍ਹਾਂ। ਹਰ ਇੱਕ ਚੀਜ਼ ਦੇ ਨਾ ਬਰੀਕੀ ਦੇ ਵਿੱਚ ਜਾਇਆ ਕਰੋ ਤਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਜਵਾਬਦੇਹੀ ਔਖਾ ਹੋ ਜਾਂਦਾ ਨਾ ਮੁੜ ਕੇ। ਚੰਗੀ ਤਰ੍ਹਾਂ ਆਪਾਂ ਨੇ ਕਰੀਜ਼ ਪਾ ਲਈ ਤੇ ਮੋਢੇ ਦੇ ਵਿੱਚ ਵੀ ਆਪਾਂ, ਮੈਂ ਤੁਹਾਨੂੰ ਪਹਿਲਾਂ ਕਹਿਣਾ ਹੁੰਦਾ, ਮਾਰਜਨ ਜ਼ਰੂਰ ਰੱਖਿਆ ਕਰੋ 1.5 ਤੋਂ 2 ਇੰਚ ਦਾ, ਤਾਂ ਕਿ ਕੱਲ੍ਹ ਨੂੰ ਕੱਛ ਭੀੜੀ ਹੋ ਜਾਂਦੀ ਜਾਂ ਭਾਰ ਵੱਧ ਜਾਂਦਾ, ਖੁੱਲ੍ਹਾ ਸੂਟ ਪੈ ਜੇ ਕਰਨਾ ਆਪਾਂ ਨੂੰ ਤੇ ਕੱਪੜਾ ਹੋਣਾ ਲਾਜ਼ਮੀ ਜ਼ਰੂਰੀ ਆ। ਸਾਈਡ 'ਤੇ ਬਸ 2 ਇੰਚ ਤੋਂ ਵੱਧ ਕੱਪੜਾ ਰੱਖਿਆ ਕਰੋ, ਨਹੀਂ ਤਾਂ ਸਾਈਡ ਵਾਲਾ ਜਿਹੜਾ ਕੱਪੜਾ ਜਦੋਂ ਆਪਾਂ ਜ਼ਿਆਦਾ ਰੱਖ ਲੈਂਦੇ ਨਾ, ਫਿਰ ਵੀ ਫਿਟਿੰਗ ਦੀ ਦਿੱਕਤ ਆਉਂਦੀ। ਜਦੋਂ ਆਪਾਂ ਉਹਨੂੰ ਸ਼ੇਪ ਦਿੰਦੇ ਹਾਂ ਗਲਾਈ ਦੀ, ਫਿਰ ਉਹ ਚੀਜ਼ ਇੱਥੇ ਬਾਹਲੇ ਜ਼ਿਆਦਾ ਇਕੱਠਾ ਹੋ ਜਾਂਦਾ ਕੱਪੜਾ, ਜ਼ਿਆਦਾ ਕੱਪੜਾ ਨਾ ਰੱਖਿਆ ਕਰੋ। ਤੇ ਸਾਈਡ ਵਾਲੀ ਸਿਉਣ 'ਤੇ ਜਿਹੜੀਆਂ ਭੈਣਾਂ ਇੰਟਰਲੋਕ ਮਾਰਦੀਆਂ, ਉਹ ਇੰਟਰਲੋਕ ਨਾ ਮਾਰਿਆ ਕਰੋ, ਟੱਕ ਲਾਜ਼ਮੀ ਦਿਆ ਕਰੋ, ਠੀਕ ਆ ਜੀ। ਆਹ ਲਓ, ਹੁਣ ਆਪਾਂ ਨੇ ਬਾਂਹ ਰੱਖਣੀ ਨੇ 20 ਇੰਚ ਤੇ 2 ਇੰਚ ਦਾ ਆਪਾਂ ਨੇ ਕੱਪੜਾ ਵੱਧ ਰੱਖਾਂਗੇ, 20 ਤੇ 2 22, ਲਗਭਗ ਪੂਰਾ ਸੂਰੀ ਆਊਗਾ। ਲਓ ਜੀ, ਜਿਹੜੀ ਬਾਂਹ ਦੀ ਮੂਹਰੀ ਆ ਉਹ 6.5 ਤਿਆਰ ਆ, 6.5 ਤਿਆਰ ਆ। ਆਪਾਂ ਕਿੰਨੀ ਵੱਧ ਰੱਖਣੀ ਆ? 1.75 ਇੰਚ, 1.5 ਰੱਖ ਲਓ, 1.75 ਰੱਖ ਲਓ, ਤੁਹਾਡੀ ਮਰਜ਼ੀ ਆ, ਆਪਾਂ ਲੋੜ ਮੁਤਾਬਕ ਰੱਖ ਸਕਦੇ ਹਾਂ। ਕੂਹਣੀ ਜਿਹੜੀ ਹੈਗੀ ਆ ਉਹ ਇਸ ਭੈਣ ਦੀ 12.5 ਇੱਥੇ ਤਿਆਰ ਆ। ਆਪਾਂ ਕਿੰਨਾ ਰੱਖਾਂਗੇ ਮਾਰਜਨ? 1.5 1.75। ਤੇ ਜਿਹੜਾ ਮੋਢਾ ਹੈਗਾ ਨੀਚੇ ਨੂੰ ਆਪਾਂ ਪਾਉਣਾ ਗਲਾਈ ਉਹ 3, ਠੀਕ ਆ। ਇੱਥੋਂ ਜਿਹੜਾ ਆਪਾਂ ਪਾਵਾਂਗੇ ਉਹ 17.5 ਪਾਉਣਾ ਐਸ ਲੋਟ, ਕਿਉਂਕਿ ਆਪਾਂ ਐਸ ਲੋਟ ਮਿਣਿਆ ਨਾ। ਜੇ ਤੁਸੀਂ ਐਸ ਲੋਟ ਮਿਣਿਆ ਤਾਂ ਐਸ ਲੋਟ ਪਾਉਣਾ, ਜੇ ਟੇਢੇ ਲੋਟ ਮਿਣਨਾ ਮੇਰੇ ਵਾਂਗੂ ਤਾਂ ਟੇਢੇ ਲੋਟ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਕਿਉਂਕਿ ਕਈ ਭੈਣਾਂ ਐਸ ਲੋਟ ਨਾਪ ਲੈਂਦੀਆਂ ਤਾਂ ਉਹਨਾਂ ਨੇ ਐਸ ਲੋਟ ਨਹੀਂ ਫਿਰ ਮੋਢਾ ਪਾਉਣਾ, ਠੀਕ ਆ। ਉਹ ਚੀਜ਼ ਧਿਆਨ ਰੱਖਣਾ ਤੁਸੀਂ। ਤਾਂ ਮੈਂ ਟੇਢੇ ਲੋਟ ਨਾਪ ਲਿਆ, ਇੰਨਾ ਆਪਾਂ ਤਿਆਰ ਕਰਕੇ ਇਹਨਾਂ ਨੂੰ ਮੋਢਾ ਸਾਈਡ ਤੋਂ, ਤਾਂ ਆਹ ਆਪਾਂ ਨੇ ਵੱਧ ਰੱਖ ਲਿਆ 1.5 1.75 ਇੰਚ ਮੋਢਾ। ਇੱਥੋਂ 2 ਇੰਚ ਛੱਡ ਕੇ ਗਲਾਈ ਦਿਆ ਕਰੋ ਇਸ ਤਰ੍ਹਾਂ, ਪੂਰੇ ਵਧੀਆ ਗਲਾਈ ਦੇਣੀ ਹੈ ਤਾਂ ਕਿ ਪਿੱਛੇ ਵਲ ਜੇ ਨਾ ਪੈਣ। ਲਓ ਜੀ, ਫੱਟੀ ਰੱਖ ਕੇ ਆ ਦੋਨੇ ਭੈਣਾਂ, ਆਹ ਜਿਹੜੀਆਂ ਫੱਟੀਆਂ, ਭੈਣਾਂ ਨੂੰ ਮੈਂ ਹਰ ਇੱਕ ਵੀਡੀਓ 'ਚ ਬੇਨਤੀ ਕਰਨ ਵਾਸਤੇ ਲਈ ਆਂਗਾ ਹੁਣ ਜਿਹੜੀਆਂ ਨਵੀਆਂ ਜੁੜੀਆਂ ਭੈਣਾਂ ਹਨਾ, ਆਹ ਫੱਟੀ ਤੇ ਆਹ ਫੱਟੀ ਲਾਜ਼ਮੀ ਲਿਆ ਕੇ ਰੱਖ ਲਿਆ ਕਰੋ ਘਰੇ, ਇਹਨਾਂ ਦੀ ਆਪਾਂ ਨੂੰ ਵਾਰੀ-ਵਾਰੀ ਲੋੜ ਪੈਂਦੀ, ਕੋਈ ਬਾਹਲੀ ਮਹਿੰਗੀ ਨਹੀਂ। ਜਿਹੜੀ ਆਹ ਵਾਲੀ ਫੱਟੀ ਆ 140 ਰੁਪਏ ਦੀ, ਆਹ ਵਾਲੀ ਫੱਟੀ ਇਹ 70 ਰੁਪਏ ਦੀ ਹੈ, ਕਿਤੋਂ ਵੀ ਤੁਸੀਂ ਲੈ ਸਕਦੇ ਹੋ ਬਾਜ਼ਾਰ ਦੇ ਵਿੱਚੋਂ। ਇਹ ਵਾਲੀ ਫੱਟੀ 140 ਦੀ ਮਿਲੂਗੀ ਆਪਾਂ ਨੂੰ ਗਲਾਈ ਵਾਲੀ ਹਨਾ, ਤੇ ਆਹ ਵਾਲੀ ਫੱਟੀ ਇਕੱਲੀ 70 ਰੁਪਏ ਦੀ ਮਿਲ ਜਾਂਦੀ ਹੈ। ਜਦੋਂ ਵੀ ਤੁਸੀਂ ਸ਼ਹਿਰ ਬੰਨੇ ਜਾਂਦੇ ਹੋ ਤਾਂ ਇਹਦੀ ਫੋਟੋ ਜਾਂ ਸਕਰੀਨਸ਼ਾਟ ਮੇਰੇ ਤੋਂ ਮੰਗਵਾ ਲਿਆ ਕਰੋ ਤਾਂ ਕਿ ਚੀਜ਼ ਦੇਖੀ ਸਕੋ। ਜਿਹੜੀ ਚੌਰਸ ਵਾਲੀ ਆ ਉਹਦੇ ਵਿੱਚ ਮੈਂ ਤੁਹਾਨੂੰ ਕਾਫੀ ਵੀਡੀਓ ਦੱਸਿਆ, ਆਹ ਵਾਲੀ ਗਲਾਈ ਨਾ ਆਪਾਂ ਨੂੰ ਕੱਟਣ ਵੇਲੇ ਬਹੁਤ ਕੰਮ ਦਿੰਦੀ ਹੈ ਹਨਾ, ਤਾਂ ਕਰਕੇ ਇਸ ਤਰ੍ਹਾਂ ਦੀ ਫੱਟੀ ਲੈ ਲਿਆ ਕਰੋ, ਸੌਖਾ ਹੋ ਜਾਂਦਾ ਆਪਾਂ ਨੂੰ। ਲਓ ਜੀ, ਇੱਥੋਂ ਮੋੜ ਕੇ ਆਪਾਂ ਨੇ ਕੱਟਣਾ ਇਹਨੂੰ ਤਾਂ ਕਿ ਮੋੜਨ ਵੇਲੇ ਆਪਾਂ ਨੂੰ ਸੌਖਾ ਹੋ ਜਾਏ। ਕੋਲੇ ਡਸਟਬੀਨ ਦੇ ਵਿੱਚ ਹੀ ਆਪਾਂ ਨੇ, ਮੈਂ ਹਰ ਇੱਕ ਵੀਡੀਓ 'ਚ ਕਹਿੰਦਾ ਸਫਾਈ ਕੋਲੇ ਰੱਖਿਆ ਕਰੋ, ਲੀਰਾਂ ਡਸਟਬੀਨ ਦੇ ਵਿੱਚ ਪਾਈ ਜਾਇਆ ਕਰੋ ਹਨਾ। ਕੋਲੇ ਆਪਣੇ ਖਲਿਆਰਾ ਵਲਿਆਰਾ ਪਾਇਆ ਭੈੜਾ ਲੱਗਦਾ ਉਹ, ਗਾਹਕ ਆਉਂਦਾ ਬੁਰਾ ਲੱਗਦਾ ਨਾ। ਇਹ ਚੀਜ਼ਾਂ ਦਾ ਦੁਕਾਨਦਾਰੀ 'ਤੇ ਬਹੁਤ ਅਸਰ ਪੈਂਦਾ ਗਾ। ਜੇ ਕੋਈ ਭਰਾ ਮੇਰੀ ਵੀਡੀਓ ਦੇਖਦਾ, ਜਿਹੜੀਆਂ ਭੈਣਾਂ ਜਾਂ ਕੰਮ ਕਰਦੀਆਂ ਆਪਦਾ ਹਨਾ ਸ਼ੌਂਕ ਨਾਲ, ਤਾਂ ਆਲੇ ਦੁਆਲੇ ਸਫਾਈ ਜ਼ਰੂਰ ਰੱਖਿਆ ਕਰੋ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ। ਲਓ ਜੀ, ਹੁਣ ਆਪਾਂ ਜਿਵੇਂ ਉੱਧਰ ਨਾਪ ਲਿਖਿਆ ਨਾ, ਇੱਥੇ ਵੀ ਨਾਪ ਲਿਖਾਂਗੇ ਆਪਾਂ। ਜਿਵੇਂ ਮੋਢਾ ਇਹਨਾਂ ਦਾ ਕਿੰਨਾ ਹੈਗਾ 17, 8.5। ਤੁਸੀਂ ਮੇਰੇ ਹਿਸਾਬ ਨਾਲ ਜਿਵੇਂ ਸਮਝਦੇ ਹੋ ਤਾਂ ਵੀ ਠੀਕ ਆ, ਜਿਵੇਂ ਮੈਂ ਦੂਹਰਾ ਮਿਣ ਲੈਂਦਾ ਹਨਾ ਵੀ 8.5 ਤੁਸੀਂ ਮਿਣਦੇ ਹੋ ਤਾਂ 8.5 ਲਿਖ ਲਓ ਆਪਦੇ ਹਿਸਾਬ ਨਾਲ। ਜੇ ਮੇਰੇ ਹਿਸਾਬ ਨਾਲ ਲਿਖਣਾ ਵੀ 17, 8.5 ਤੇ 8.5 17 ਹੀ ਹੁੰਦੇ ਆ, 17 ਲਿਖ ਲਿਆ। ਕੂਹਣੀ 6.25 ਆ, ਯਾਨੀ ਕਿ 12.5, ਤੇ ਮੂਹਰੀ ਹੈਗੀ 13 ਇੰਚ, ਯਾਨੀ ਕਿ 6.5। ਆਪਦੇ ਹਿਸਾਬ ਨਾਲ ਲਿਖ ਲਿਆ ਕਰੋ ਭਾਵੇਂ ਮੇਰੇ ਹਿਸਾਬ ਨਾਲ। ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸ ਦਿਆ ਕਰੋ ਬਈ ਚੀਜ਼ ਤੁਸੀਂ ਆਹ ਚੀਜ਼ ਥੋੜ੍ਹੀ ਐਂ ਕਰ ਦਿਆ ਕਰੋ ਤਾਂ ਸਾਨੂੰ ਸੌਖੀ ਸਮਝ ਆ ਜਾਂਦੀ ਹੈ ਹਨਾ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਦੁਬਾਰੇ ਫੇਰ ਕਹਿਣਾ, ਜਿਹੜੀਆਂ ਭੈਣਾਂ ਨੇ ਨੰਬਰ ਗਰੁੱਪ ਦੇ ਵਿੱਚ ਐਡ ਨਹੀਂ ਕਰਵਾਇਆ, ਗਰੁੱਪ ਦੇ ਵਿੱਚ ਨੰਬਰ ਐਡ ਕਰਵਾ ਲਿਆ ਕਰੋ ਤਾਂ ਕਿ ਦੋਨੇ ਚੈਨਲ ਦੀ ਵੀਡੀਓ ਤੁਹਾਨੂੰ ਆਪਦੇ WhatsApp 'ਤੇ ਮਿਲ ਜਾਂਦੀ। ਠੀਕ ਹੈ ਜੀ, ਕਿਉਂਕਿ ਬੱਚੇ ਗੇਮਾਂ ਸਾਰੇ ਘਰਾਂ 'ਚ ਹੀ ਖੇਡਦੇ ਆ, ਕੋਈ ਇਹ ਨਹੀਂ ਹੈ ਵੀ ਆਪਣੇ ਤੁਹਾਡੇ ਘਰ 'ਚ ਹੀ ਖੇਡਦੇ ਆ, ਸਾਰੇ ਘਰਾਂ ਦੇ ਬੱਚੇ ਫਟਾਫਟ ਜਦੋਂ ਫੋਨ ਉਹਨਾਂ ਦੇ ਹੱਥ ਲੱਗਦਾ ਗੇਮਾਂ ਖੇਡਦੇ ਰਹਿੰਦੇ ਆ, ਤੇ ਵੀਡੀਓ ਜਿਹੜਾ ਆਪਣਾ ਚੈਨਲ ਕੰਮ ਵਾਲਾ ਹੁੰਦਾ ਉਹ ਪਿੱਛੇ ਚਲੀ ਜਾਂਦੀ ਹੈ, ਪਤਾ ਨਹੀਂ ਲੱਗਦਾ ਵੀਡੀਓ ਪਾਈ ਆ ਜਾਂ ਨਹੀਂ ਪਾਈ ਹਨਾ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।